ਹਰਿਆਣਾ ਦੇ ਵਿੱਚ ਬਣਿਆ ਸੰਵਿਧਾਨਿਕ ਸੰਕਟ। ਸੈਣੀ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਗਵਾਇਆ ਬਹੁਮਤ। ਤਿੰਨ ਆਜ਼ਾਦ ਵਿਧਾਇਕਾਂ ਨੇ ਕਾਂਗਰਸ ਨੂੰ ਸਮਰਥਨ ਦੇਣ ਦਾ ਕੀਤਾ ਐਲਾਨ। ਫਿਰੋਜ਼ਪੁਰ ਦੇ ਹਲਕਾ ਬੱਲੂਆਣਾ ਦੇ ਵਿੱਚ ਮੁੱਖ ਮੰਤਰੀ ਮਾਨ ਦਾ ਵੱਡਾ ਬਿਆਨ, ਕਿਹਾ ਸੁਖਬੀਰ ਬਾਦਲ ਦੇ ਹੋਟਲ ਸੁੱਖ ਵਿਲਾਸ ਨੂੰ ਕਬਜ਼ੇ ਦੇ ਵਿੱਚ ਲਵੇਗੀ ਸਰਕਾਰ, ਸੁੱਖ ਵਿਲਾਸ ਨੂੰ ਬਣਾਵਾਂਗੇ ਸਕੂਲ। ਕਾਂਗਰਸ ਨੇ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਤੇ ਖੇਡਿਆ ਦਾਅ, ਸਾਰੀਆਂ ਤੇਰਾਂ ਸੀਟਾਂ ਤੇ ਐਲਾਨੇ ਉਮੀਦਵਾਰ। ਘੁਬਾਇਆ ਨੇ ਟਿਕਟ ਮਿਲਣ ਤੋਂ ਬਾਅਦ ਦਰਬਾਰ ਸਾਹਿਬ ਮੱਥਾ ਟੇਕਿਆ, ਗੁਰੂ ਦਾ ਕੀਤਾ ਸ਼ੁਕਰਾਨਾ। ਸੰਗਰੂਰ ਦੇ ਲੱਡਾ ਪਿੰਡ ਦੇ ਵਿੱਚ ਕਾਂਗਰਸ ਉਮੀਦਵਾਰ ਸੁਖਪਾਲ ਖਹਿਰਾ ਦੀ ਜਨਸਭਾ ਦੇ ਵਿੱਚ ਹੰਗਾਮਾ। ਸਿਮਰਨ ਮਹੰਤ ਨੇ ਸਟੇਜ ਤੇ ਆ ਕੇ ਕੀਤਾ ਪ੍ਰਦਰਸ਼ਨ ਤਾਂ ਕਾਂਗਰਸ ਵਰਕਰਾਂ ਨੇ ਕੀਤੀ ਕੁੱਟਮਾਰ, ਗੱਡੀ ਵੀ ਭੰਨੀ। ਸੁਖਬੀਰ ਸਿੰਘ ਬਾਦਲ ਦਾ ਬੀਜੇਪੀ ਤੇ ਨਿਸ਼ਾਨਾ, ਗੱਠਜੋੜ ਟੁੱਟਣ ਤੋਂ ਬਾਅਦ ਬੀਜੇਪੀ ਗੁਰਦੁਆਰਾ ਕਮੇਟੀਆਂ ਤੇ ਕਰ ਰਹੀ ਹੈ ਕਬਜ਼ੇ, ਹਰਿਆਣਾ ਦੇ ਲਈ ਬਣਾ ਦਿੱਤੀ ਵੱਖਰੀ ਕਮੇਟੀ। ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰਾਂ ਦੇ ਲਈ ਪ੍ਰਚਾਰ ਨਹੀਂ ਆਸਾਨ। ਬੀਜੇਪੀ ਉਮੀਦਵਾਰ ਹੰਸਰਾਜ ਹੰਸ ਤੇ ਪਰਮਪਾਲ ਨੂੰ ਕਿਸਾਨਾਂ ਨੇ ਕੀਤੇ ਸਵਾਲ ਤਾਂ ਫਰੀਦਕੋਟ ਦੇ ਵਿੱਚ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਮਜ਼ਦੂਰਾਂ ਦੇ ਸਵਾਲਾਂ ਦਾ ਕਰਨਾ ਪਿਆ ਸਾਹਮਣਾ। ਸੰਗਰੂਰ ਦੇ ਵਿੱਚ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ, ਸਿਹਤ ਤੇ ਆਂਗਣਵਾੜੀ ਵਿਭਾਗ ਦੀ ਦਿਖੀ ਵੱਡੀ ਲਾਪਰਵਾਹੀ। ਆਇਰਨ ਤੇ ਫੋਲਿਕ ਐਸਿਡ ਦੀ ਐਕਸਪਾਇਰੀ ਡੇਟ ਦੀ ਸਿਰਪ ਪਿਲਾਈ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੇ। ਵੱਡੀ ਖਬਰ ਹਰਿਆਣਾ ਦੇ ਨਾਲ ਜੁੜੀ ਹੋਈ ਹੈ। ਹਰਿਆਣਾ ਦੇ ਵਿੱਚ ਸੰਵਿਧਾਨਿਕ ਸੰਕਟ ਖੜਾ ਹੋ ਗਿਆ ਹੈ। ਸੈਣੀ ਸਰਕਾਰ ਨੇ ਬਹੁਮਤ ਗਵਾਇਆ, ਤਿੰਨ ਆਜ਼ਾਦ ਵਿਧਾਇਕਾਂ ਨੇ ਸਮਰਥਨ ਆਪਣਾ ਵਾਪਸ ਲੈ ਲਿਆ। ਬੀਜੇਪੀ ਨੂੰ ਹੁਣ ਸਿਰਫ ਤਰਤਾਲੀ ਵਿਧਾਇਕਾਂ ਦਾ ਸਮਰਥਨ ਹੈ। ਅਠਾਸੀ ਮੈਂਬਰਾਂ ਵਾਲੇ ਸਦਨ ਦੇ ਵਿੱਚ ਬੀਜੇਪੀ ਦੇ ਕੋਲ ਤਰਤਾਲੀ ਵਿਧਾਇਕ ਨੇ, ਤਿੰਨ ਆਜ਼ਾਦ ਵਿਧਾਇਕਾਂ ਨੇ ਕਾਂਗਰਸ ਨੂੰ ਸਮਰਥਨ ਦਿੱਤਾ ਹੈ। sombir sangwan, randheer golan ਨੇ ਕਾਂਗਰਸ ਨੂੰ ਸਮਰਥਨ ਦਿੱਤਾ ਹੈ। dharampal gonder ਨੇ ਵੀ ਕਾਂਗਰਸ ਨੂੰ ਸਮਰਥਨ ਦੇ ਦਿੱਤਾ ਹੈ। ਚਰਖੀ ਦਾਦਰੀ ਤੋਂ ਆਜ਼ਾਦ ਵਿਧਾਇਕ ਨੇ sombir sangwan, ਪੁੰਡਰੀ ਤੋਂ ਵਿਧਾਇਕ ਨੇ randheer golan ਤੇ dharampal gonder ਨੀਲੋਖੇੜੀ ਤੋਂ ਆਜ਼ਾਦ ਵਿਧਾਇਕ ਨੇ। ਸੋ ਹਰਿਆਣਾ ਦੇ ਨਾਲ ਜੁੜੀ ਵੱਡੀ ਖਬਰ ਹੈ ਕਿ ਇੱਥੇ ਇੱਕ ਸੰਵਿਧਾਨਕ ਸੰਕਟ ਖੜਾ ਹੋ ਗਿਆ। ਸੈਣੀ ਸਰਕਾਰ ਨੇ ਬਹੁਮਤ ਗਵਾ ਲਿਆ, ਤਿੰਨ ਆਜ਼ਾਦ ਵਿਧਾਇਕਾਂ ਨੇ ਸਮਰਥਨ ਜਿਹੜਾ ਕਿ ਵਾਪਸ ਲੈ ਲਿਆ ਤੇ ਬੀਜੇਪੀ ਨੂੰ ਹੁਣ ਸਿਰਫ ਤਰਤਾਲੀ ਵਿਧਾਇਕਾਂ ਦਾ ਸਮਰਥਨ ਹੈ। ਅਠਾਸੀ ਮੈਂਬਰਾਂ ਵਾਲੇ ਸਦਨ ਦੇ ਵਿੱਚ ਬੀਜੇਪੀ ਦੇ ਕੋਲ ਤਰਤਾਲੀ ਵਿਧਾਇਕ ਨੇ।
व्यक्ति आज इच्छा के साथ जुड़ा हुआ है, शायद क्योंकि कांग्रेस आजकल इच्छाएं पूरी करने में लगी हुई है। <laughs> और लोग समझ रहे हैं, लोग सब जानते हैं कि, कि इसकी इच्छा क्या है, क्योंकि कुछ लोगों को, जैसे कांग्रेस है, कांग्रेस को जनता की इच्छाओं से मतलब नहीं है, उनको तो अपनी इच्छाओं से मतलब है कि हमने अपनी इच्छाएं पूरी करनी है। कांग्रेस लगी हुई है उनकी इच्छाएं पूरी करने में और <laughs> आगे तो जनता ने उनकी इच्छाएं पूरी करनी है।
सभी साथियों से जैसे आप पूछ रहे हो, पूछ रहे वापस लेने का, तो इस तरह था, जिस टाइम हमें नीलोखेड़ी की छब्बीस बरादरी ने पच्चीस बुजुर्ग ने आशीर्वाद दिया, तो उस समय सरकार बनाने में उनको जरूरत थी, हमें बुलाया गया बार बार। हमने अपनी जनता से पूछा, पांच विधायक हम ऐसे थे, श्री नैनपाल रावत, श्री sombir sangwan, श्री randheer golan जी और एक मैं। हमने लोटे में नमक डाला था भाई जब तक श्री मनोहर लाल जी हैं उसको हम समर्थन देंगे। कि हमारे सेनापति चले गए छोड़ के, तो हमें इस बात का दुख होया। और जो हल्के में ये हमारे सरपंच साहब हैं यहाँ, जो दो ब्लॉक है नीलोखेड़ी में, श्री सिंह जांबा।
प्रदेश में बदलाव निश्चित है और मैं तो ये भी कहूंगा कि ये सरकार अल्प, अल्पमत में आ गई है। भाजपा सरकार अल्पमत में आ गई है। जो इन्होंने अड़तालीस विधायकों की लिस्ट दी थी, उसमें से कुछ विधायकों के तो इस्तीफे हुए हैं क्योंकि वो लोकसभा चुनाव लड़ रहे हैं, और कुछ निर्दलीय विधायकों ने आज भाजपा का समर्थन वापस लेकर कांग्रेस पार्टी को समर्थन देने का काम किया है। ऐसे में अल्पमत की विधायक को कोई नैतिक अधिकार नहीं।
ਤਾਂ ਉਧਰ ਪੰਜਾਬ ਦੇ ਚੌਵੀ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਲਗਾਤਾਰ ਮੁੱਖ ਮੰਤਰੀ ਮਾਨ ਦੇ ਵੱਲੋਂ ਤਾਬੜਤੋੜ ਪ੍ਰਚਾਰ ਕੀਤਾ ਜਾ ਰਿਹਾ। ਬਠਿੰਡਾ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ ਤੇ ਇਸ ਦੌਰਾਨ ਸੀਐਮ ਦੇ ਨਿਸ਼ਾਨੇ ਤੇ ਰਿਹਾ ਬਾਦਲ ਪਰਿਵਾਰ। ਬਠਿੰਡਾ ਵਾਲਾ ਵੀ ਕੰਮ ਕਰ ਦਿਓ, ਮੁੱਖ ਮੰਤਰੀ ਮਾਨ ਨੇ ਲੋਕਾਂ ਨੂੰ ਕਿਹਾ ਕਿ ਬਠਿੰਡਾ ਵਾਲਾ ਵੀ ਕੰਮ ਕਰ ਦਿਓ। ਪਾਰਟੀ ਉਮੀਦਵਾਰ ਗੁਰਮੀਤ ਖੁੱਡੀਆਂ ਦੇ ਲਈ ਵੋਟਾਂ ਮੰਗੀਆਂ ਗਈਆਂ। ਬੱਲੂਆਣਾ ਰੈਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਹੋਟਲਾਂ ਦਾ ਉਹਨਾਂ ਨੇ ਜ਼ਿਕਰ ਕੀਤਾ। ਹੋਟਲ ਸੁੱਖ ਵਿਲਾ ਨੂੰ ਕਬਜ਼ੇ ਦੇ ਵਿੱਚ ਲਵੇਗੀ ਸਰਕਾਰ। ਮੁੱਖ ਮੰਤਰੀ ਮਾਨ ਦੇ ਵੱਲੋਂ ਦਰਅਸਲ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਲੋਕਾਂ ਦੇ ਪੈਸੇ ਦੇ ਨਾਲ ਇਹ ਸੁੱਖ ਵਿਲਾ ਬਣਿਆ, ਸੁੱਖ ਵਿਲਾ ਨੂੰ ਸਕੂਲ ਬਣਾਵਾਂਗੇ। ਸੁੱਖ ਵਿਲਾ ਦੇ ਹਰ ਕਮਰੇ ਦੇ ਪਿੱਛੇ ਪ੍ਰਾਈਵੇਟ ਪੂਲ ਹੋਵੇਗਾ। ਸਾਡਾ ਨਾਰਾ ਹੈ ਪਹਿਲਾਂ ਸਕੂਲ, ਹਰ ਕਮਰੇ ਦੇ ਪਿੱਛੇ ਪੂਲ। ਸੁਖਬੀਰ ਸਿੰਘ ਬਾਦਲ ਦਾ ਹੈ ਹੋਟਲ ਸੁੱਖ ਵਿਲਾ ਤੇ ਇਸੇ ਨੂੰ ਲੈ ਕੇ ਮੁੱਖ ਮੰਤਰੀ ਮਾਨ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ।
ਫੇਰਨਾ ਉਹਨੂੰ ਜ਼ਿੰਦਗੀ ਭਰ ਯਾਦ ਰਹੇ। ਇਹ ਕੱਲ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜੇ ਤੇ ਰੋਣ ਲੱਗੀ ਹੋਈ ਸੀ, ਬੜੇ ਖੇਖਣ ਆਉਂਦੇ ਆ, ਬੜੇ ਖੇਖਣ, ਰੋਈ ਜਾਂਦੀ ਸੀ। ਆ ਗਿਆ ਰੋਣਾ ਆ ਗਿਆ। ਹਜੇ ਤਾਂ ਬੀਬਾ ਥੋੜਾ ਜਿਹਾ ਸਬਰ ਕਰ ਤੂੰ, ਚਾਰ ਜੂਨ ਨੂੰ ਦੇਖੀ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰਨਗੇ।
ਮੇਰੀ ਕੋਈ ਔਕਾਤ ਨਹੀਂ ਇਹਨਾਂ ਨੂੰ ਰਵਾਉਣ ਦੀ, ਇਹ ਸਾਰਾ ਤੁਹਾਡੇ ਸਿਰ ਤੇ ਹੋ ਰਿਹਾ ਵੀਰੋ, ਤੁਹਾਡੇ ਸਿਰ ਤੇ ਹੋ ਰਿਹਾ। ਬਠਿੰਡੇ ਜਿੰਨੀ ਵਾਰੀ ਬੁਲਾਉਂਗੇ ਉਨੀ ਵਾਰੀ ਆਊਂ। ਆ ਬਠਿੰਡੇ ਵਾਲਾ ਕੰਡਾ ਜਿਹਾ ਰੜਕੀ ਜਾਂਦਾ, ਬਸ ਕੱਢ ਦਿਓ ਐਤਕੀ। ਕਰਤਾ ਫਿਰ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਦੱਸੋ, ਇਨਕਲਾਬ। ਆ ਇੱਥੇ ਆ ਨਾਲ ਹੀ ਹੈ, ਬਾਦਲ ਪਿੰਡ ਨਾਲ ਹੀ ਹੈ, ਉੱਥੇ ਤੱਕ ਤਾਂ ਸੁਣੇ ਵੀ ਹੋ ਗਿਆ ਕੰਮ। ਇਨਕਲਾਬ, ਇਨਕਲਾਬ। ਪਹਾੜਾਂ 'ਚ ਪਾਈ ਬੈਠੇ ਆ ਸੁੱਖ ਵਿਲਾਸ, ਔਰ ਜਿਹੜੇ ਹੋਟਲ ਪਾਈ ਬੈਠੇ ਆ, ਇਹ ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਇਹ ਲੋਕਾਂ ਦੇ ਪੈਸੇ ਦੇ ਬਣੇ ਹੋਏ ਆ, ਇਹ ਲੋਕਾਂ ਦੇ ਪੈਸੇ ਲੁੱਟ ਕੇ ਬਣੇ ਹੋਏ ਆ। ਸੁੱਖ ਵਿਲਾਸ, ਇਹ ਹੋਟਲ ਫਲਾਨੇ ਧਮਕੇ, ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਔਰ ਕਬਜ਼ੇ 'ਚ ਲੈ ਕੇ ਪਰ ਢਾਉਣਾ ਨਹੀਂ, ਢਾਉਣੇ ਨਹੀਂ ਹੈਗੇ, ਸਕੂਲ ਬਣਾ ਦਾਂਗੇ। ਸੁੱਖ ਵਿਲਾਸ ਦੇ ਹਰੇਕ ਕਮਰੇ ਦੇ ਪਿੱਛੇ ਪ੍ਰਾਈਵੇਟ ਪੂਲ ਹੈ, ਸਵਿਮਿੰਗ ਪੂਲ। ਸੱਤ ਲੱਖ ਰੁਪਇਆ ਕਿਰਾਇਆ ਦਾ ਕਿਰਾਇਆ ਹੈ, ਸੱਤ ਲੱਖ। ਤੇ ਜੇ ਵੱਡਾ ਕਮਰਾ ਲੈਣਾ ਉਹਦਾ ਬਾਰਾਂ ਤੇਰਾਂ ਲੱਖ ਰੁਪਇਆ ਕਿਰਾਇਆ ਹੈ। ਹਰੇਕ ਕਮਰੇ ਦਾ ਪ੍ਰਾਈਵੇਟ ਪੂਲ ਹੈ। ਤੇ ਆਪਾਂ ਸਕੂਲ ਬਣਾ ਕੇ ਨਾਲੇ ਆਪਣੇ ਕੋਲ ਨਾਰਾ ਬਹੁਤ ਵਧੀਆ ਬਣ ਜੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ।
ਉਧਰ ਕਾਂਗਰਸ ਪਾਰਟੀ ਨੇ ਫਿਰੋਜ਼ਪੁਰ ਸੀਟ ਤੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਕਾਂਗਰਸ ਨੇ ਸ਼ੇਰ ਸਿੰਘ ਘੁਬਾਇਆ ਨੂੰ ਮੈਦਾਨ ਦੇ ਵਿੱਚ ਉਤਾਰਿਆ। ਕਾਂਗਰਸ ਨੇ ਸਾਰੀਆਂ ਤੇਰਾਂ ਸੀਟਾਂ ਤੇ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ। ਟਿਕਟ ਮਿਲਣ ਤੇ ਘੁਬਾਇਆ ਦਰਬਾਰ ਸਾਹਿਬ ਨਤਮਸਤਕ ਹੋਏ। ਟਿਕਟ ਮਿਲਣ ਤੇ ਗੁਰੂ ਦਾ ਉਹਨਾਂ ਦੇ ਵੱਲੋਂ ਸ਼ੁਕਰਾਨਾ ਕੀਤਾ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਵੀ ਕਾਂਗਰਸ ਦੇ ਟਿਕਟ ਤੇ ਸ਼ੇਰ ਸਿੰਘ ਘੁਬਾਇਆ ਨੇ ਚੋਣ ਲੜੀ ਸੀ। ਹਾਲਾਂਕਿ ਸੁਖਬੀਰ ਸਿੰਘ ਬਾਦਲ ਤੋਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਦੋ ਹਜ਼ਾਰ ਉੱਨੀ ਦੇ ਵਿੱਚ ਆ ਸੁਖਬੀਰ ਸਿੰਘ ਬਾਦਲ ਜਿੱਤਣ ਦੇ ਵਿੱਚ ਕਾਮਯਾਬ ਰਹੇ ਸਨ, ਤਾਂ ਇੱਕ ਵਾਰ ਫਿਰ ਕਾਂਗਰਸ ਪਾਰਟੀ ਦੇ ਵੱਲੋਂ ਸ਼ੇਰ ਸਿੰਘ ਘੁਬਾਇਆ ਤੇ ਦਾਅ ਖੇਡਿਆ ਗਿਆ। ਤੁਹਾਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਟਿਕਟ ਮਿਲਣ ਤੋਂ ਬਾਅਦ ਚ ਸ਼ੇਰ ਸਿੰਘ ਘੁਬਾਇਆ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ, ਗੁਰੂ ਦਾ ਆਸ਼ੀਰਵਾਦ ਲਿਆ, ਗੁਰੂ ਦਾ ਟਿਕਟ ਮਿਲਣ ਤੇ ਸ਼ੁਕਰਾਨਾ ਕੀਤਾ ਗਿਆ।
ਮੈਂ ਕਾਂਗਰਸ ਦਾ ਧੰਨਵਾਦ ਕਰਦਾ। ਮੈਂ ਕਾਂਗਰਸ ਨੇ ਬਹੁਤ ਅਹ, ਸਹੀ ਟਾਈਮ ਤੇ ਤੇ ਐਲਾਨ ਕੀਤਾ ਹੈ। ਅਸੀਂ ਪੂਰੀ ਜਿੱਤ ਜਿਹੜੀ ਹੈ ਉਹ ਹਾਸਲ ਕਰਾਂਗੇ ਕਾਂਗਰਸ।
ਕੀ ਰੋਡ ਮੈਪ ਆ, ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੇ?
ਨਹੀਂ, ਮੁੱਦੇ ਦੇਖੋ, ਪੰਜਾਬ ਵਿੱਚ ਵੀ ਪਹਿਲੀ ਗੱਲ ਤਾਂ ਅਸੀਂ ਦੇਸ਼ ਦਾ ਦੇਸ਼ ਨੂੰ ਬਚਾਉਣਾ ਹੈ। ਦੇਸ਼ ਜੇ ਬਚੇਗਾ ਤਾਂ ਫਿਰ ਅਸੀਂ ਵੀ ਬਚ ਜਾਂਗੇ। ਜੇ ਦੇਸ਼ ਜਿਸ ਤਰ੍ਹਾਂ ਮੋਦੀ ਸਰਕਾਰ ਚੱਲ ਰਹੀ ਹੈ, ਜੇ ਕਿਤੇ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਸਰਕਾਰ, ਫਿਰ ਇਹ ਦੇਸ਼ ਨਾ ਬਚਣਾ, ਨਾ ਡੈਮੋਕ੍ਰੇਸੀ ਬਚਣੀ ਹੈ, ਨਾ ਹੀ ਅਸੀਂ ਜਿਹੜਾ ਇੱਥੋਂ ਅਹ, ਕਿਸੇ ਨੇ ਤਰੱਕੀ ਕਰਨੀ। ਇਸ ਕਰਕੇ ਪਹਿਲਾ ਸਾਡਾ ਮੁੱਦਾ ਹੈ ਮੋਦੀ ਨੂੰ ਹਟਾਉਣਾ।
ਵੈਸੇ ਵੀ ਇੱਕ ਆਜ਼ਾਦ ਆਜ਼ਾ- ਇੱਕ ਆਜ਼ਾਦ ਉਮੀਦਵਾਰ ਇੱਥੋਂ ਲੜ ਰਿਹਾ ਹੈਗਾ ਇਸ ਪੰਜਾਬ ਦਾ, ਉਹ ਦਾਅਵਾ ਕਰ ਰਿਹਾ, ਤਾਂ ਕੀ ਲੱਗਦਾ ਵੋਟ ਕਿਤੇ ਨਾ ਕਿਤੇ ਵੰਡੀ ਜਾਊਗੀ?
ਮੋਦੀ ਉਹ ਕੋਈ ਗੱਲ ਨਹੀਂ ਜੀ, ਉਹ ਕੋਈ ਗੱਲ ਕੋਈ ਕੋਈ ਜੇ ਜੇ ਕੋਈ ਕੋਈ ਵੀ ਲੜ ਸਕਦਾ ਹੈ ਜੀ, ਇਲੈਕਸ਼ਨ ਤੋਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ।
ਉਹ ਵੀ ਬੰਦ, ਉਹ ਵੀ ਸਾਡੇ ਭਰਾ ਨੇ, ਕੋਈ ਐਸੀ ਗੱਲ ਨਹੀਂ।
ਉਹਨਾਂ ਦਾ ਕਹਿਣਾ ਘੁਬਾਇਆ ਸਾਹਿਬ ਤਾਂ ਚੱਲੇ ਹੋਏ ਕਾਰਤੂਸ।
ਚਲੋ ਉਹਨਾਂ ਦੇ ਕਹੀ ਜਾਂਦੀ, ਅਸੀਂ ਤਾਂ ਕਹਿੰਦੇ ਬੜੇ ਸਤਿਕਾਰਯੋਗ ਨੇ, ਸਾਡੇ ਭਰਾ ਨੇ। ਅਸੀਂ ਕੋਈ ਕ- ਚੱਲੇ ਕੋਈ ਕਾਰਤੂਸ ਜੇ ਹੈਗੇ ਆ ਤਾਂ ਤੀਹ ਸਾਲ ਬਾਅਦ ਵੀ ਲੋਕ ਸਾਨੂੰ ਪਿਆਰ ਕਰ ਰਹੇ। ਉਹ ਤਾਂ ਦੁਨੀਆ ਨੇ ਦੱਸ, ਲੋਕਾਂ ਨੇ ਦੱਸਣਾ, ਵੋਟਰ ਦੱਸ।
ਉਧਰ ਸੁਖਬੀਰ ਸਿੰਘ ਬਾਦਲ ਨੇ ਵਿਰੋਧੀਆਂ ਤੇ ਨਿਸ਼ਾਨਾ ਸਾਧਿਆ। ਕਾਂਗਰਸ ਨੇ ਹਮੇਸ਼ਾ ਪੰਜਾਬ ਤੇ ਹਮਲੇ ਕੀਤੇ ਨੇ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਗਿਆ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਵਿੱਚ ਭਾਜਪਾ ਨੇ ਹਮੇਸ਼ਾ ਸਿੱਖਾਂ ਦੇ ਹਿੱਤ ਦੇ ਵਿੱਚ ਕੰਮ ਕੀਤੇ। ਗੱਠਜੋੜ ਟੁੱਟਣ ਤੋਂ ਬਾਅਦ ਹੁਣ ਬੀਜੇਪੀ ਗੁਰਦੁਆਰਾ ਕਮੇਟੀਆਂ ਤੇ ਕਬਜ਼ਾ ਕਰ ਰਹੀ ਹੈ। ਇਹਨਾਂ ਨੇ ਹਰਿਆਣਾ ਦੀ ਵੱਖਰੀ ਕਮੇਟੀ ਬਣਾ ਦਿੱਤੀ। ਸੁਖਬੀਰ ਸਿੰਘ ਬਾਦਲ ਨੇ ਪਾਰਟੀ ਛੱਡਣ ਵਾਲਿਆਂ ਨੂੰ ਤਿਤਲੀ ਕਰਾਰ ਦਿੱਤਾ ਹੈ। ਅਨਿਲ ਜੋਸ਼ੀ ਦੇ ਹੱਕ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪ੍ਰਚਾਰ ਕੀਤਾ ਗਿਆ। ਸੁਖਬੀਰ ਬਾਦਲ ਨੇ ਵੱਡਾ ਬਿਆਨ ਦਿੱਤਾ ਗਿਆ ਕਿ ਜਿੱਤੇ ਤਾਂ ਪਹਿਲ ਦੇ ਆਧਾਰ ਤੇ ਦੋ ਕੰਮ ਕਰਾਂਗੇ, ਪੰਜਾਬ ਦੇ ਵਿੱਚੋਂ ਗੈਂਗਸਟਰ ਤੇ ਡਰੱਗ ਖਤਮ ਕਰਾਂਗੇ। ਪੰਜਾਬ ਨੂੰ ਦੋ ਬਿਮਾਰੀਆਂ ਖਾ ਰਹੀਆਂ ਨੇ, ਉਦਯੋਗ ਤੇ ਭਾਈਚਾਰਕ ਸਾਂਝ ਵੀ ਸਾਡੀ ਤਰਜੀਹ ਰਹੇਗੀ। ਅਕਾਲੀ ਦਲ ਨੇ ਲੋਕਾਂ ਦੀਆਂ ਜ਼ਿੰਦਗੀਆਂ ਬਦਲੀਆਂ ਨੇ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਿਹਾ ਗਿਆ ਕਿ ਅਕਾਲੀ ਦਲ ਹੀ ਪੰਜਾਬੀਆਂ ਦੀਆਂ ਭਾਵਨਾਵਾਂ ਸਮਝਦਾ ਹੈ।
ਪੰਜਾਬ ਵਿੱਚ ਅਮਨ ਸ਼ਾਂਤੀ ਹੈ, ਪੰਜਾਬ ਵਿੱਚ ਭਾਈਚਾਰਕ ਸਾਂਝ ਦਾ ਸਭ ਤੋਂ ਜ਼ਰੂਰੀ ਹੈ। ਤੇ ਮੈਂ ਤੁਹਾਨੂੰ ਸਾਰੇ ਪੰਜਾਬੀਆਂ ਨੂੰ ਦੱਸਣਾ ਚਾਹਣਾ, ਪਰਮਾਤਮਾ ਮਿਹਰ ਕਰੇ, ਤੁਸੀਂ ਸਿਰ ਤੇ ਹੱਥ ਰੱਖੋ। ਅਸੀਂ ਆਉਣ ਸਾਰ ਸਾਡਾ ਨੰਬਰ ਇੱਕ ਹੋਊਗਾ, ਇੱਕ ਤਾਂ ਪੰਜਾਬ ਵਿੱਚੋਂ ਗੈਂਗਸਟਰ ਖਤਮ ਕਰਾਂਗੇ, ਇੱਕ ਡਰੱਗ ਖਤਮ ਕਰਾਂਗੇ। ਜਿਹੜਾ ਆ ਜਿਹੜਾ ਇਹਨਾਂ ਨੇ ਦੋ ਇਹੋ ਜਿਹੀਆਂ ਆਪਣੇ ਤੇ ਬਿਮਾਰੀਆਂ ਪੈ ਗਈਆਂ ਪੰਜਾਬ, ਜਿਹਨੇ ਤਬਾਹ ਕਰਤਾ ਪੰਜਾਬ। ਪੰਜਾਬ ਵਿੱਚ ਵਾਪਸ ਇੰਡਸਟਰੀ, ਵਾਪਸ ਡਿਵੈਲਪਮੈਂਟ, ਵਾਪਸ ਉਹ ਭਾਈਚਾਰਕ ਸਾਂਝ ਜਿਹੜੀ ਆ ਜਾਣ ਕੇ ਤੋੜਦੇ ਆ। ਪੰਜਾਬ ਤੁਸੀਂ ਦੇਖਿਆ ਦਸ ਸਾਲ ਅਕਾਲੀ ਦਲ ਦੇ ਰਾਜ ਦੌਰਾਨ ਜਿੰਨੀ ਤਰੱਕੀ ਪੰਜਾਬ 'ਚ ਹੋਈ, ਤੁਸੀਂ ਦੇਖੋ ਹੈਰਾਨੀਜਨਕ ਤੁਹਾਡੇ ਸਾਹਮਣੇ ਰਿਜ਼ਲਟ ਹੈ। ਅਸੀਂ ਜ਼ਿੰਦਗੀਆਂ ਬਦਲ ਦਿੱਤੀਆਂ ਲੋਕਾਂ ਦੀਆਂ। ਸੋ ਮੈਂ ਸਾਰੇ ਪੰਜਾਬੀਆਂ ਨੂੰ ਇੱਕ ਬੇਨਤੀ ਕਰਦਾ, ਆਪਣੀ ਪੰਜਾਬੀ ਪਾਰਟੀ ਨੂੰ ਤਗੜਾ ਕਰ ਲਓ, ਜੋ ਤੁਹਾਡੀ ਪੰਜਾਬ ਨੂੰ ਸਮਝਦੀ ਹੈ, ਪੰਜਾਬੀਆਂ ਦੀ ਭਾਵਨਾ ਜਾਣਦੀ ਹੈ।
ਸੰਗਰੂਰ ਦੇ ਵਿੱਚ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਹੋਇਆ ਹੈ। ਸਿਹਤ ਤੇ ਆਂਗਣਵਾੜੀ ਵਿਭਾਗ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਬੱਚਿਆਂ ਨੂੰ ਐਕਸਪਾਇਰੀ ਡੇਟ ਸਿਰਪ ਪਿਲਾਈ ਗਈ। ਆਇਰਨ ਤੇ ਫੋਲਿਕ ਐਸਿਡ ਦੀ ਐਕਸਪਾਇਰੀ ਡੇਟ ਦੀ ਸਿਰਪ ਪਿਲਾਈ ਗਈ। ਛੇ ਮਹੀਨੇ ਐਕਸਪਾਇਰੀ ਡੇਟ ਦੀ ਸਿਰਪ ਪਿਲਾਈ ਗਈ ਹੈ। ਸਾਨੂੰ ਪਿੱਛੋਂ ਇਹੀ ਦਵਾਈ ਆਈ ਸੀ। ਆਂਗਣਵਾੜੀ ਵਰਕਰਾਂ ਦਾ ਜੋ ਕਿ ਪੱਖ ਸਾਹਮਣੇ ਆਇਆ ਹੈ। ਮਾਮਲੇ ਦੀ ਜਾਂਚ ਕਰਾਵਾਂਗੇ। ਸੀਪੀਡੀਓ ਸੀਡੀਪੀਓ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕਰਵਾਈ ਜਾਵੇਗੀ। ਸੋ ਸਿੱਧੇ ਤੌਰ ਤੇ ਸੰਗਰੂਰ ਦੇ ਵਿੱਚ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਗਿਆ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਬੱਚਿਆਂ ਨੂੰ ਐਕਸਪਾਇਰੀ ਡੇਟ ਸਿਰਪ ਪਿਲਾਈ ਗਈ ਹੈ। ਸਿਰਪ ਦੀਆਂ ਜਿਹੜੀਆਂ ਕਿ ਸ਼ੀਸ਼ੀਆਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ। ਆਇਰਨ ਤੇ ਫੋਲਿਕ ਐਸਿਡ ਦੀ ਐਕਸਪਾਇਰੀ ਡੇਟ ਦੀ ਜਿਹੜੀ ਸਿਰਪ ਲਾਈ ਗਈ, ਛੇ ਮਹੀਨੇ ਐਕਸਪਾਇਰੀ ਡੇਟ ਦੀ ਜਿਹੜੀ ਸਿਰਪ ਲਾਈ ਗਈ, ਬੱਚਿਆਂ ਦੀ ਸਿਹਤ ਦੇ ਨਾਲ ਸਿੱਧੇ ਤੌਰ ਤੇ ਖਿਲਵਾੜ ਕੀਤਾ ਗਿਆ।
ਸਾਡੇ ਉਰੇ ਆਂਗਣਵਾੜੀ ਚੋਂ ਆਈਆਂ ਨੇ।
ਕੀ ਪੂਰੀ ਗੱਲ ਦੱਸੋ, ਕੀ ਹੋਇਆ ਸੀ?
ਇਹ ਉਰੇ ਜਦੋਂ ਇਹਨਾਂ ਸ਼ੀਸ਼ੀਆਂ ਦਾ ਨੰਬਰ ਦੇਖਿਆ ਜੀ, ਇਹ ਗਲਤ ਤੀਆਂ, ਇਹਨੇ ਡੇਟ ਟੱਪੀ ਹੋਈ ਤੀ।
ਹੂੰ ਇਹ ਕਾਹਦੇ ਵਾਸਤੇ ਨੇ ਸ਼ੀਸ਼ੀਆਂ?
ਅਤੇ ਇਹ ਬੱਚਿਆਂ ਵਾਸਤੇ ਨੇ, ਵਿੱਚ ਐਂ ਕਹਿੰਦੇ ਨੇ ਵੀ ਜਿਹੜੀਆਂ ਮਾਵਾਂ ਨੇ ਬੱਚਿਆਂ ਦੀਆਂ, ਉਹ ਵੀ ਪੀ ਸਕਦੀਆਂ ਨੇ।
ਹੂੰ
ਅਤੇ ਜਦੋਂ ਉਰੇ ਪਤਾ ਲੱਗ ਗਿਆ ਜੀ, ਸਾਰਿਆਂ ਨੂੰ ਇਕੱਠੇ ਹੋ ਗਏ, ਇਹ ਮੁੱਕਰ ਗਈਆਂ ਵੀ ਅਸੀਂ ਨੇ ਤਾਂ ਦਿੱਤੀਆਂ ਨਹੀਂ, ਤੁਸੀਂ ਮਤਲਬ ਪੁਰਾਣੇ ਸਾਲ ਦੀਆਂ ਚੱਕ ਕੇ ਲਿਆਏ ਹੋ।
ਤੁਸੀਂ ਕੋਈ ਇੱਥੇ ਰਜਿਸਟਰ ਤੇ ਸਾਈਨ ਸੂਨ ਕਰੇ ਆ ਜਦੋਂ ਲੈ ਕੇ ਗਏ ਹੋ?
ਅੰਗੂਠਾ ਲਵਾਇਆ ਜੀ।
ਅੰਗੂਠਾ ਲਵਾਇਆ।
ਹਾਂ।
ਕਿੰਨੀਆਂ ਸ਼ੀਸ਼ੀਆਂ ਸੀਗੀਆਂ?
ਦੋ ਸ਼ੀਸ਼ੀਆਂ ਤੀਆਂ ਮੇਰੇ ਕੋਲ।
ਇਹ ਤਾਂ ਇਹ ਮੁੱਕਰ ਗਏ, ਕਹਿੰਦੇ ਵੀ ਸਾਡੇ ਕੋਲੋਂ ਤਾਂ ਗਈਆਂ ਨਹੀਂ, ਤੁਹਾਡੇ ਕੋਲ ਪੁਰਾਣੀਆਂ ਪਈਆਂ ਹੋਣੀਆਂ।
ਨਾ, ਸਾਡੇ ਕੋਲ ਇੱਕ ਸ਼ੀਸ਼ੀ ਨਹੀਂ ਹੈਗੀ। ਸਾਡੇ ਕੋਲ ਇਹੀ ਤੀਆਂ, ਇਹੀ ਮੈਂ ਲਿਆਈ ਹਾਂ ਚੱਕ ਕੇ ਹੁਣ।
ਸਾਡੇ ਪਿੰਡ 'ਚ ਹੀ ਰਾਸ਼ਨ ਵੰਡਣ ਆਂਗਣਵਾੜੀ 'ਚ ਵ- ਰਾਸ਼ਨ ਵੰਡਦੇ ਸੀਗੇ, ਉਹਦੇ ਨਾਲ ਦੋ ਸ਼ੀਸ਼ੀਆਂ ਦੇ ਰਹੇ ਨੇ ਆਹ ਵਾਲੀਆਂ ਬੱਚਿਆਂ ਵਾਸਤੇ। ਨਾ ਤਾਂ ਉਹ ਐਵੇਂ ਦੱਸ ਰਿਹਾ ਗੇ ਵੀ ਕਿਵੇਂ ਦੇਣੀ ਆ ਬੱਚੇ ਨੂੰ, ਕਿੰਨੇ ਚਮਚ ਦੇਣੇ ਆ, ਕੁਛ ਨਹੀਂ ਐਵੇਂ ਦਾ ਦੱਸ ਰਹੇ। ਅਤੇ ਅਸੀਂ ਘਰ ਜਾ ਕੇ ਦੇਖਿਆ, ਇਹ ਐਕਸਪਾਇਰ ਹੋਈਆਂ ਪਈਆਂ ਨੇ। ਸਾਨੂੰ ਇਸ ਮਾਮਲੇ ਦੀ ਜਾਂਚ ਚਾਹੀਦੀ ਹੈ।
ਕਿੰਨੇ ਚਿਰ ਦੀ ਐਕਸਪਾਇਰੀ ਹੈ ਇਹਦੀ?
ਇਹ ਬਾਈ ਦੀਆਂ ਨੇ ਜੀ, ਚੱਲ ਰਿਹਾ ਹੁਣ ਦੋ ਹਜ਼ਾਰ ਚੌਵੀ ਜੀ।
ਬਾਈ ਦੀਆਂ ਬਣੀਆਂ ਹੋਈਆਂ, ਐਕਸਪਾਇਰ ਕਦੋਂ ਦੇਖੋ?
ਛੇ ਬਾਈ ਜੀ, ਗਿਆਰਾਂ ਤੇਈ।
ਸਮੱਸਿਆ ਇਹ ਹੈ, ਇਹਨਾਂ ਦੀ ਡੇਟ ਟੱਪਣ ਤੋਂ ਬਾਅਦ ਜਦੋਂ ਇਹਨਾਂ ਨਾਲ ਹੁਣ ਥੋੜ੍ਹਾ ਤਕਰਾਰ ਹੋਇਆ ਵੀ ਤੁਸੀਂ ਇਹ ਐਕਸਪਾਇਰ ਕਿਉਂ ਦਿੱਤੀਆਂ ਨੇਗੀਆਂ, ਤਾਂ ਬਾਅਦ 'ਚ ਇਹਨਾਂ ਨੇ ਜੋ ਬਚੀਆਂ ਸ਼ੀਸ਼ੀਆਂ ਦੀਆਂ ਇੱਕ ਦੋ ਪੈਕਟ ਇਹਨਾਂ ਨੇ ਆਹ ਦੇਖੋ ਚੁੱਲ੍ਹੇ 'ਚ ਵਿੱਚ ਵਿੱਚ ਵੀ ਇਹਨਾਂ ਨੇ ਮਚਾ ਤੀਆਂ।
ਹੂੰ
ਉਹ ਪਤਾ ਨਹੀਂ, ਮੈਨੂੰ ਨਹੀਂ ਪਤਾ ਜੀ। ਛੇ ਮਹੀਨਿਆਂ ਬਾਅਦ ਸਾਡੇ ਕੋਲ ਦਵਾਈ ਆਉਂਦੀ ਆਉਂਦੀ ਹੈ ਜੀ।
ਹੂੰ ਤੁਸੀਂ ਘਰਾਂ 'ਚ ਕਿੰਨੀਆਂ ਵੰਡੀਆਂ ਸੀ?
ਘਰਾਂ 'ਚ ਅਸੀਂ ਥੋੜ੍ਹੀਆਂ ਵੰਡੀਆਂ ਨੇ ਜੀ।
ਤੁਹਾਨੂੰ ਪਤਾ ਸੀ ਨਾ ਐਕਸਪਾਇਰ ਹੈ?
ਨਾ ਜੀ,
ਤੁਸੀਂ ਦੇਖਿਆ ਵੀ ਨਹੀਂ ਹੈ ਡੇਟ?
ਅਸੀਂ ਪਹਿਲਾਂ ਮੈਂ ਦੇਖ ਕੇ ਤੇਰੇ ਰੱਖੀਆਂ ਨੇ ਜੀ।
ਰੱਖੀਆਂ ਨੇ।
ਹਾਂਜੀ।
ਫਿਰ ਇਹ ਜਿਹੜੀਆਂ ਹੁਣ ਮਚਾਈਆਂ ਸੀ ਅੱਜ ਲੱਕੜਾਂ ਥੱਲੋਂ ਮਿਲੀਆਂ ਨੇ, ਉਹ ਕਿੱਥੋਂ ਆ ਗਈਆਂ? ਉਹ ਕਿਉਂ ਡਿੱਗੀਆਂ? ਤੁਸੀਂ ਪਿੰਡ 'ਚ ਰੌਲਾ ਪੈਣ ਤੋਂ ਬਾਅਦ ਡਿੱਗੀਆਂ?
ਨਾ ਜੀ, ਉਸ ਉਹਦਾ ਨਹੀਂ ਮੈਨੂੰ ਪਤਾ ਜੀ।
ਹੁਸ਼ਿਆਰਪੁਰ ਦੇ ਪਿੰਡ ਸਾਰੀ ਦੇ ਵਿੱਚ ਬੇਰਹਿਮੀ ਦੇ ਨਾਲ ਇੱਕ ਵਿਅਕਤੀ ਦਾ ਕਤਲ। ਪਸ਼ੂਆਂ ਦੇ ਵਾੜੇ ਦੇ ਵਿੱਚ ਜਾ ਕੇ ਉਤਾਰਿਆ ਮੌਤ ਦੇ ਘਾਟ। ਮ੍ਰਿਤਕ ਦੇਹ ਨੂੰ ਮੰਜੇ ਨਾਲ ਬੰਨ੍ਹ ਕੇ ਹੋਏ ਫਰਾਰ। ਮੋਹਾਲੀ ਦੇ ਖਰੜ ਦੇ ਵਿੱਚ ਕਤਲ ਦੀ ਵਾਰਦਾਤ। ਬਾਊਂਸਰ ਦਾ ਗੋਲੀਆਂ ਮਾਰ ਕੇ ਕਤਲ। ਅਣਪਛਾਤੇ ਹਮਲਾਵਰਾਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ। ਦੁਬਈ 'ਚ ਜਲੰਧਰ ਦੇ ਨੌਜਵਾਨ ਦਾ ਕਤਲ। ਲੜਾਈ ਛੁਡਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਪੰਕਜ। ਪੰਦਰਾਂ ਸਾਲ ਪਹਿਲਾਂ ਦੁਬਈ ਗਿਆ ਸੀ ਪੰਕਜ। ਮੌਕਾ ਵਾਰਦਾਤ ਦੀ ਵੀਡੀਓ ਵੀ ਆਈ ਸਾਹਮਣੇ। ਦਸੂਹਾ ਦੇ ਸ਼ਖਸ ਦੀ ਫਰਾਂਸ ਦੇ ਵਿੱਚ ਮੌਤ। ਪੰਜਵੀਂ ਮੰਜ਼ਿਲ ਤੋਂ ਡਿੱਗਣ ਕਰਕੇ ਹੋਈ ਮੌਤ। ਕੰਸਟਰਕਸ਼ਨ ਦਾ ਕੰਮ ਕਰਦਾ ਸੀ ਸੈਂਤੀ ਸਾਲਾ ਕਮਲਜੀਤ ਸਿੰਘ। ਪਰਿਵਾਰ ਦੇ ਵੱਲੋਂ ਮ੍ਰਿਤਕ ਦੇ ਭਾਰਤ ਲਿਆਉਣ ਦੀ ਗੁਹਾਰ। ਹੁਸ਼ਿਆਰਪੁਰ ਦੇ ਦਸੂਹਾ ਦੇ ਵਿੱਚ ਘਰ ਦੇ ਵਿੱਚ ਮਿਲੀ ਲਾਸ਼। ਮ੍ਰਿਤਕ ਪਿੰਡ ਦੇ ਵਿੱਚ ਹੀ ਕਰਦਾ ਸੀ ਮਜ਼ਦੂਰੀ ਦਾ ਕੰਮ। ਮ੍ਰਿਤਕ ਦੇ ਮੂੰਹ ਤੇ ਮਿਲੇ ਸੱਟਾਂ ਦੇ ਨਿਸ਼ਾਨ। ਪੁਲਿਸ ਕਰ ਰਹੀ ਹਰ ਐਂਗਲ ਤੋਂ ਜਾਂਚ।
ਗੁਰੂ ਹਰਸਹਾਇ ਦੇ ਵਿੱਚ ਦਸ ਸਾਲ ਦੇ ਬੱਚੇ ਦੀ ਫਾਹੇ ਨਾਲ ਲਟਕਦੀ ਮਿਲੀ ਲਾਸ਼। ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ, ਕਤਲ ਦੇ ਐਂਗਲ ਤੋਂ ਕੀਤੀ ਜਾ ਰਹੀ ਹੈ ਜਾਂਚ। ਦਸੂਹਾ ਪੁਲਿਸ ਨੇ ਕਿਸਾਨ ਨੇਤਾ ਦੇ ਕਤਲ ਮਾਮਲੇ ਦੇ ਵਿੱਚ ਗ੍ਰੰਥੀ ਅਤੇ ਇੱਕ ਹੋਰ ਸ਼ਖਸ ਨੂੰ ਕੀਤਾ ਕਾਬੂ। ਪਿੰਡ ਮੇਵਾ ਮਿਆਣੀ ਦੇ ਵਿੱਚ ਦਿਨ ਦਿਹਾੜੇ ਵਾਰਦਾਤ ਨੂੰ ਦਿੱਤਾ ਸੀ ਅੰਜਾਮ। ਪੁੱਛਗਿੱਛ ਦੇ ਵਿੱਚ ਹੋ ਸਕਦਾ ਹੈ ਕਤਲ ਦੇ ਕਾਰਨ ਦਾ ਖੁਲਾਸਾ। ਫਿਰੋਜ਼ਪੁਰ ਦੇ ਪਿੰਡ ਵਿਰਕ ਖੁਰਦ ਦੇ ਵਿੱਚ ਦਸ ਸਾਲ ਦੇ ਬੱਚੇ ਨੇ ਕੀਤੀ ਖੁਦਕੁਸ਼ੀ। ਘਰ ਤੋਂ ਬਾਹਰ ਖੇਤਾਂ ਦੇ ਵਿੱਚ ਜਾ ਕੇ ਦਿੱਤੀ ਜਾਨ। ਮੋਬਾਈਲ ਟੁੱਟਣ ਦੇ ਕਾਰਨ ਡਰ ਗਿਆ ਸੀ ਕਰਨ ਨਾਂ ਦਾ ਬੱਚਾ। ਮੁੰਬਈ ਦੇ ਹਸਪਤਾਲ ਦੇ ਵਿੱਚ ਕਰਮਚਾਰੀ ਨੇ ਕੀਤੀ ਖੁਦਕੁਸ਼ੀ। ਇੱਕ ਹਸਪਤਾਲ ਦੇ ਕਰਮਚਾਰੀ ਨੇ ਸਟਾਫ ਕੁਆਟਰ ਦੀ ਛੱਤ ਤੋਂ ਛਾਲ ਮਾਰ ਕੇ ਦਿੱਤੀ ਜਾਨ। ਸੁਸਾਈਡ ਦੀ ਰੌਂਗਟੇ ਖੜੇ ਕਰ ਦੇਣ ਵਾਲੀ ਆਈ ਵੀਡੀਓ। ਸ਼ੰਭੂ ਬਾਰਡਰ ਤੇ ਧਰਨੇ ਤੇ ਬੈਠੇ ਸੱਤਰ ਸਾਲ ਦੇ ਕਿਸਾਨ ਜਸਵੰਤ ਸਿੰਘ ਦੀ ਹੋਈ ਮੌਤ। ਤਰਨਤਾਰਨ ਦੇ ਪਿੰਡ ਸ਼ਾਹਬਾਜ਼ਪੁਰ ਦਾ ਰਹਿਣ ਵਾਲਾ ਸੀਗਾ ਕਿਸਾਨ। ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਰੱਖੀ ਗਈ ਲਾਸ਼। ਸੋਨੀਪਤ 'ਚ ਬਦਮਾਸ਼ਾਂ ਨੇ ਮੈਡੀਕਲ ਸਟੋਰ ਦੇ ਮਾਲਕ ਵੱਲ ਕੀਤੀ ਫਾਇਰਿੰਗ। ਕੰਧ ਤੇ ਗੋਲੀ ਲੱਗਣ ਦੇ ਕਾਰਨ ਹੋਇਆ ਬਚਾਅ। ਪੀੜਤ ਮੁਤਾਬਿਕ ਗੱਡੀ ਖੜੀ ਕਰਨ ਨੂੰ ਲੈ ਕੇ ਕਿਸੇ ਨਾਲ ਹੋਈ ਸੀ ਬਹਿਸ। ਲੁਧਿਆਣਾ 'ਚ ਦੋ ਧੜਿਆਂ ਦੇ ਵਿਚਾਲੇ ਹੋਇਆ ਹੋਇਆ ਜ਼ਬਰਦਸਤ ਹੰਗਾਮਾ। ਇੱਕ ਦੂਜੇ ਤੇ ਲਗਾਏ ਗੰਭੀਰ ਇਲਜ਼ਾਮ। ਮੌਕੇ ਤੇ ਹੰਗਾਮੇ ਨੂੰ ਵਾਧਾ ਦੇਖ ਪੁਲਿਸ ਨੇ ਮਾਮਲਾ ਕਰਵਾਇਆ ਸ਼ਾਂਤ। ਖੇਮਕਰਨ ਦੇ ਚੁੰਗ ਮੋੜ ਨੇੜੇ ਕਾਰ ਅਤੇ ਮੋਟਰਸਾਈਕਲ ਦੀ ਭਿਆਨਕ ਟੱਕਰ। ਟੱਕਰ ਮਾਰ ਕੇ ਮੋਟਰਸਾਈਕਲ ਨੂੰ ਦੂਰ ਤੱਕ ਘਸੀਟਦੀ ਲੈ ਗਈ ਕਾਰ। ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਦੀ ਮੌਤ। ਕਪੂਰਥਲਾ ਦੇ ਵਿੱਚ ਬਾਈਕ ਤੇ ਜਾ ਰਹੇ ਮਾਂ ਬੇਟੇ ਦੇ ਨਾਲ ਲੁੱਟ। ਸੋਨੇ ਦੀ ਚੇਨ ਖੋਹ ਕੇ ਫਰਾਰ ਹੋਇਆ ਇੱਕ ਸਨੈਚਰ। ਲੁੱਟ ਖੋਹ ਦੌਰਾਨ ਬਾਈਕ ਤੋਂ ਡਿੱਗ ਕੇ ਦੋਵੇਂ ਹੋਏ ਜ਼ਖਮੀ। ਸੋਨੀਪਤ ਦੇ ਪਿੰਡ ਕਸੋਲੀ ਦੇ ਵਿੱਚ ਇੱਕ ਸਕੂਲ ਤੇ ਵੱਡੀ ਲਾਪਰਵਾਹੀ ਦਾ ਇਲਜ਼ਾਮ। ਵਿਦਿਆਰਥੀਆਂ ਨੂੰ ਦਿੱਤੀ ਐਕਸਪਾਇਰੀ ਦਵਾਈ। ਅਠਾਈ ਵਿਦਿਆਰਥੀਆਂ ਦੀ ਵਿਗੜੀ ਸਿਹਤ। ਸਲਮਾਨ ਖਾਨ ਫਾਇਰਿੰਗ ਮਾਮਲੇ ਦੇ ਵਿੱਚ ਮੁੰਬਈ ਕ੍ਰਾਈਮ ਬ੍ਰਾਂਚ ਨੇ ਪੰਜਵੇਂ ਮੁਲਜ਼ਮ ਮੁਹੰਮਦ ਚੌਧਰੀ ਨੂੰ ਰਾਜਸਥਾਨ ਤੋਂ ਕੀਤਾ ਕਾਬੂ। ਚੌਦਾਂ ਅਪ੍ਰੈਲ ਨੂੰ ਸਲਮਾਨ ਖਾਨ ਦੇ ਗੈਲੈਕਸੀ ਅਪਾਰਟਮੈਂਟ ਤੇ ਬਦਮਾਸ਼ਾਂ ਨੇ ਕੀਤੀ ਸੀ ਫਾਇਰਿੰਗ। ਝਾਰਖੰਡ ਦੇ ਵਿੱਚ ਈਡੀ ਦੀ ਮੁੜ ਤੋਂ ਵੱਡੀ ਕਾਰਵਾਈ। ਈਡੀ ਨੇ ਡੇਢ ਕਰੋੜ ਰੁਪਏ ਦੀ ਨਕਦੀ ਕੀਤੀ ਜ਼ਬਤ। ਰਾਜੀਵ ਕੁਮਾਰ ਨਾਮ ਦੇ ਠੇਕੇਦਾਰ ਤੋਂ ਰਿਕਵਰੀ। ਹਿਸਾਰ ਦੇ ਪਿੰਡ ਨੰਗਸਲਾ ਦੇ ਵਿੱਚ ਦਰਖਤ ਨਾਲ ਟਕਰਾ ਕੇ ਕਾਰ ਨੂੰ ਲੱਗੀ ਅੱਗ। ਹਾਦਸੇ ਦੇ ਵਿੱਚ ਜ਼ਿੰਦਾ ਸੜਨ ਦੇ ਕਾਰਨ ਪਿਓ ਪੁੱਤਰ ਦੀ ਮੌਤ। ਕਾਰ ਦੀ ਖਿੜਕੀ ਤੋੜ ਕੇ ਦੋਹਾਂ ਨੂੰ ਕੱਢਿਆ ਗਿਆ ਬਾਹਰ। ਹਰਿਆਣਾ ਦੇ ਸੋਨੀਪਤ ਦੇ ਵਿੱਚ ਗੈਸ ਲਾਈਟਰ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਲੱਗੀ ਅੱਗ। ਅਸਮਾਨ ਤੱਕ ਉੱਠਿਆ ਧੂੰਏਂ ਦਾ ਗੁਬਾਰ। ਅੱਗ ਦੀਆਂ ਲਪਟਾਂ ਦੇ ਵਿੱਚ ਦੋ ਗੱਡੀਆਂ ਵੀ ਘਿਰੀਆਂ। ਮਾਨਸਾ ਦੇ ਭਿੱਖੀ ਦੇ ਵਿੱਚ ਫੈਕਟਰੀ ਦੇ ਵਿੱਚ ਰੱਖੀ ਪਰਾਲੀ ਦੀਆਂ ਪੰਡਾਂ ਨੂੰ ਲੱਗੀ ਭਿਆਨਕ ਅੱਗ। ਕੋਲੋਂ ਲੰਘ ਰਹੀਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਸਪਾਰਕ ਹੋਣ ਦੇ ਕਰਕੇ ਵਾਪਰੀ ਘਟਨਾ। ਤਿੰਨ ਕਰੋੜ ਦੇ ਨੁਕਸਾਨ ਦਾ ਜਤਾਇਆ ਜਾ ਰਿਹਾ ਖਦਸ਼ਾ। ਸੰਗਰੂਰ 'ਚ ਫੈਕਟਰੀ ਦੇ ਵਿੱਚ ਲੱਗੀ ਭਿਆਨਕ ਅੱਗ, ਕਾਫੀ ਨੁਕਸਾਨ ਹੋਣ ਦਾ ਖਦਸ਼ਾ। ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਨੇ ਅੱਗ ਤੇ ਪਾਇਆ ਕਾਬੂ। ਸਮਰਾਲਾ ਦੇ ਨੇੜੇ ਪਿੰਡ ਮੁਸ਼ਕਾਬਾਦ ਦੇ ਵਿੱਚ ਇਲਾਕਾ ਵਾਸੀਆਂ ਨੇ ਗੈਸ ਪਲਾਂਟ ਦਾ ਕੀਤਾ ਵਿਰੋਧ। ਫੈਕਟਰੀ ਦੇ ਬਾਹਰ ਲਗਾਇਆ ਗਿਆ ਧਰਨਾ। ਕਿਹਾ ਬਾਇਓਗੈਸ ਦੇ ਕਾਰਨ ਲੋਕਾਂ ਦਾ ਸਾਹ ਲੈਣਾ ਹੋਇਆ ਮੁਸ਼ਕਿਲ। ਗੋਹਾਨਾ ਦੇ ਵਿੱਚ ਖਰਾਬ ਫਸਲਾਂ ਦੇ ਮੁਆਵਜ਼ੇ ਦੇ ਲਈ ਕਿਸਾਨਾਂ ਦੇ ਧਰਨੇ ਨੂੰ ਸੌ ਦਿਨ ਪੂਰੇ। ਕਿਸਾਨਾਂ ਦੇ ਇੱਕ ਵਫਦ ਨੇ ਮੁੱਖ ਮੰਤਰੀ nayab singh saini ਦੇ ਨਾਲ ਕੀਤੀ ਮੁਲਾਕਾਤ। ਮਸਲਾ ਹੱਲ ਨਾ ਹੋਣ ਤੇ ਪੰਦਰਾਂ ਮਈ ਨੂੰ ਵੱਡਾ ਫੈਸਲਾ ਲੈਣ ਦੀ ਦਿੱਤੀ ਚੇਤਾਵਨੀ। ਗਿੱਦੜਬਾਹਾ ਦੇ ਪਿੰਡ ਭੁੱਟੀਵਾਲਾ ਦੇ ਵਿੱਚ ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਅਨਮੋਲ ਦਾ ਵਿਰੋਧ। ਖੇਤ ਮਜ਼ਦੂਰਾਂ ਨੇ ਘੇਰ ਕੇ ਪੁੱਛੇ ਸਵਾਲ। ਕਰਮਜੀਤ ਅਨਮੋਲ ਨੇ ਮਸਲੇ ਹੱਲ ਕਰਾਉਣ ਦਾ ਦਿੱਤਾ ਭਰੋਸਾ।
ਅਜਨਾਲਾ ਦੇ ਪਿੰਡ ਲੋਪੋਕੇ ਦੇ ਵਿੱਚ ਆਪ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦਾ ਘਿਰਾਓ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕੀਤੇ ਸਵਾਲ। ਚੋਣ ਪ੍ਰਚਾਰ ਕਰਨ ਦੇ ਲਈ ਆਏ ਸਨ ਧਾਲੀਵਾਲ। ਬਟਾਲਾ 'ਚ ਬੀਜੇਪੀ ਉਮੀਦਵਾਰ ਦਾ